ਆਪਣੇ 1 ਸਾਲ ਹੋ ਗਿਆ ਆਪਾਂ ਨੂੰ ਮਤਲਬ ਕਿ ਵਰਤੇ ਨੂੰ।
ਵਰਤੇ ਨੂੰ? ਅੱਛਾ।
ਆਪਣੇ ਘਰ ਮੇਰੇ ਵਾਈਫ ਦੇ ਨਾ, ਮਤਲਬ ਕਿ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਕਮਜ਼ੋਰੀ ਸੀ ਬਹੁਤ ਜ਼ਿਆਦਾ।
ਅੱਛਾ।
ਕਹਿਣ ਦਾ ਮਤਲਬ ਕਿ ਵੀ ਉਹਨੂੰ ਘਬਰਾਹਟ ਜ਼ਿਆਦਾ ਹੁੰਦੀ ਸੀ ਇੱਕ ਤਾਂ, ਮਤਲਬ ਕਿ ਚੱਕਰ ਵਗੈਰਾ ਆਉਂਦੇ ਸੀਗੇ, ਉਹਨੂੰ ਪਤਾ ਡੈੱਡ ਹੋ ਜਾਂਦੀ ਸੀ ਕਹਿਣ ਦਾ ਮਤਲਬ ਆਪਣੀ ਇੱਕੋ ਲਗਤ।
ਅੱਛਾ।
ਹਾਂ, ਅਸੀਂ ਯੂਜ਼ ਕੀਤਾ ਗਾ, ਪਰ ਹੁਣ ਬਹੁਤ ਸਹੀ ਨੇ।
ਨਾ ਡੈੱਡ ਕਿਵੇਂ ਹੋ ਜਾਂਦੀ ਸੀ?
ਮਤਲਬ ਕਿ ਹੱਥ ਪੈਰ ਐਵੇਂ ਸੁੰਨ ਹੋ ਜਾਂਦੀ ਸੀ।
ਅੱਛਾ, ਸਾਰਾ ਸਰੀਰ ਹੀ ਸੁੰਨੇ ਹੋ ਜਾਂਦਾ ਸੀ।
ਸਰੀਰ ਸੁੰਨ ਹੋ ਜਾਂਦੀ ਸੀ।
ਧੜਕਣ ਜਿਵੇਂ ਆਪਾਂ ਕਹਿ ਦਿੰਦੇ ਹਾਂ, ਧੜਕਣ ਵਧਣੀ ਹੋ ਗਈ।
ਧੜਕਣ ਧੜਕਣ ਵੱਧ ਜਾਂਦੀ ਸੀ ਉਹਦੀ ਬਹੁਤ, ਮਤਲਬ ਕਿ ਹੁਣ ਬਹੁਤ ਠੀਕ ਨੇ ਜੀ ਉਹ ਪਹਿਲਾਂ ਨਾਲੋਂ।
ਅੱਛਾ,
ਇੱਕ ਸਾਲ ਹੋ ਗਿਆ, ਇੱਕ ਸਾਲ ਸਾਨੂੰ ਛੱਡੇ ਨੂੰ ਹੋ ਗਿਆ।
ਮੰਨ ਲਓ ਅੱਜ ਇੱਕ ਸਾਲ ਛੱਡੇ ਨੂੰ ਹੋ ਗਿਆ ਤੁਹਾਨੂੰ। ਇਹ ਪ੍ਰੋਬਲਮ ਕਦੋਂ ਆਈ ਸੀ ਬਾਈ ਜੀ?
ਇਹ ਪ੍ਰੋਬਲਮ ਜੀ ਸਦੋਂ ਮੇਰੇ ਗੁੜੀਆ ਹੋਈ ਸੀ ਨਾ ਮੇਰੇ ਘਰ ਵਾਲੀ ਲਵੇ, ਮਤਲਬ ਕਿ ਉਸ ਤੋਂ ਬਾਅਦ 'ਚ ਆਉਣ ਲੱਗੀ, ਬੱਚਾ ਆਉਣ ਤੋਂ ਬਾਅਦ 'ਚ ਆਉਣ ਲੱਗੀ।
ਅੱਛਾ ਅੱਛਾ, ਬੱਚਾ ਹੋਣ ਤੋਂ ਬਾਅਦ ਖਾਸ ਕਰਕੇ ਲੇਡੀਜ਼ ਨੂੰ ਤਕਰੀਬਨ ਆਉਂਦੀ ਹੀ ਨੇ ਪ੍ਰੋਬਲਮ।
ਹਾਂਜੀ ਹਾਂ, ਅਤੇ ਹੁਣ ਵੈਸੇ ਉਹ ਬਹੁਤ ਠੀਕ ਨੇਗੇ, ਸਾਲ ਹੋ ਗਿਆ, ਬਿਲਕੁਲ ਓਕੇ ਨੇ ਜੀ ਉਹ, ਬਹੁਤ ਵਧੀਆ।
ਅੱਜ ਬਿਲਕੁਲ ਓਕੇ ਨੇ। ਜਿਵੇਂ ਪੰਜ ਜੂਸ ਬਾਡੀ ਸਰਵਿਸਾਂ ਬਾਰੇ ਕੀ ਕਹਿਣਾ ਚਾਹੋਗੇ, ਜਿੰਨੇ ਅੱਜ ਲੱਖਾਂ ਲੋਕ ਤੁਹਾਨੂੰ ਸੋਸ਼ਲ ਮੀਡੀਆ 'ਤੇ ਦੇਖਣਗੇ?
ਹਾਂ ਵੀ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਆਪਾਂ ਕਹਿੰਦੇ ਹਾਂ ਵੀ ਜਿਵੇਂ ਵੀ ਕੋਈ ਪ੍ਰੋਬਲਮ ਆਪਾਂ ਨੂੰ ਤਾਂ ਇਹ ਚੀਜ਼ ਲਓ, ਵਰਤੋ ਇਹਨੂੰ, ਬਹੁਤ ਵਧੀਆ ਜੀ।
ਓਕੇ, ਹੁਣ ਤੁਸੀਂ ਵੀ ਆਪਦੇ ਵਾਸਤੇ ਸਟਾਰਟ ਕਰ ਰਹੇ ਹੋ?
ਦਾ ਜੀ ਮੈਂ ਵੀ ਆਪਣੇ ਵਾਸਤੇ ਸਟਾਰਟ ਕਰੂੰਗਾ ਜੀ, ਮੈਨੂੰ ਵੀ ਲੋੜ ਹੈਗੀ।
ਓਕੇ, Thank you ਵੀਰ ਜੀ।
ਹਾਂਜੀ।